ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਉਹ ਬਾਈ ਕਾਲਾ ਪਹੁੰਚਿਆ ਆਪਣੇ ਕੋਲੇ ਪਿੰਡ ਖਿਆਲੇ ਤੋਂ ਬਾਈ ਕਰਾਹੇ ਦੀ ਡਿਲੀਵਰੀ ਲੈਣ। ਸੋ ਬਾਈ ਨੇ ਆਪਣੇ ਕੋਲੋਂ ਦੋ ਕੁਆਂਟਲ ਦੇ ਨੀਅਰ ਅਬਾਊਟ ਵਜਨ ਦੇ ਵਿੱਚ ਕਰਾਹਾ ਬਣਵਾਇਆ ਹੈਗਾ ਬਾਈ ਸਪੈਸ਼ਲ ਸਾਈ ਤੇ। ਸੋ ਬਾਈ ਨਾਲ ਗੱਲਬਾਤ ਕਰਦੇ ਆ ਕਿਵੇਂ ਉਹਨੂੰ ਕਰਾਹ ਲੱਗਿਆ, ਕਿਵੇਂ ਡੀਲ ਲੱਗੀ ਤੇ ਕਿਵੇਂ ਲੱਗੀ ਆਪਣੇ ਕੰਮ ਦੀ ਕੁਆਲਿਟੀ। ਹਾਂਜੀ ਬਾਈ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਖਿਆਲਾ ਜੀ, ਚਾਲੀ ਕਿਲੋਮੀਟਰ ਲਗਭਗ ਬਾਟ ਪੈਂਦੀ ਹੈ ਸਾਨੂੰ। ਤੇ ਬਾਈਆਂ ਦਾ ਅਸੀਂ ਕਰਾਹ ਦੇਖਿਆ ਸੀਗਾ ਪਹਿਲਾਂ ਦੋ ਹਜ਼ਾਰ ਸੱਤ 'ਚ, ਇਹਨਾਂ ਦੇ ਕੋਈ ਬਜ਼ੁਰਗ ਕੰਮ ਕਰਦੇ ਹੋਣਗੇ, ਉਦੋਂ ਲੈ ਕੇ ਗਏ ਸੀ। ਬਾਕੀ ਅੱਜ ਹੁਣ ਲੈ ਜਾਂਦੇ ਆ ਇਸ ਟਾਈਮ ਤੇ, ਤੇ ਵਧੀਆ ਕੰਮਕਾਰ ਹੈ। ਛੇ ਕੁ ਦਿਨ ਪਹਿਲਾਂ ਸਾਡੀ ਸਾਈ ਹੋਈ ਸੀ ਤੇ ਵਜਨ ਵੁਜਨ ਜਿਹੜੀ ਗੱਲ ਹੋਈ ਸੀ, ਦੋ ਕੁਆਟਲ ਆਖਿਆ ਸੀ, ਦੋ ਕੁਆਟਲ ਦਾ ਹੀ ਪੂਰਾ ਵਜਨ ਹੈ। ਤੇ ਜਦੋਂ ਚੱਲੂਗਾ ਬਾਕੀ ਉਦੋਂ ਦੱਸਾਂਗੇ। ਤੇ ਸ਼ੁੱਧਤਾ ਤਾਂ ਹੈਗੀ ਹੈ ਕੋਟਸ਼ਮੀਰ, ਬਾਕੀ ਮੰਨਿਆ ਤੰਨਿਆ ਕਰਾਹਾਂ ਦੇ ਸਿਲਸਿਲੇ 'ਚ ਇੱਕ ਨੰਬਰ ਸੰਦ ਬਣਦੇ ਨੇ ਕੋਟਸ਼ਮੀਰ ਦੇ, ਵੀ ਕਰਾਹ 'ਚ ਸਭ ਤੋਂ ਮਸ਼ਹੂਰ ਪਿੰਡ ਇਹੀ ਹੈਗਾ, ਵੀ ਦੋ ਹਜ਼ਾਰ ਸੱਤ ਤੋਂ ਜੁੜੇ ਹੋਏ ਹਾਂ ਅਸੀਂ। ਸਤਿ ਸ਼੍ਰੀ ਅਕਾਲ ਬਾਈ।
ਕਮੀ ਪੇਸ਼ੀ ਤਾਂ ਨਹੀਂ?
ਕਮੀ ਪੇਸ਼ੀ ਬਾਈ ਹਾਲ ਤੱਕ ਤਾਂ ਕੋਈ ਨਹੀਂ, ਜਿਹੜੀਆਂ ਗੱਲਾਂ ਆਖੀਆਂ ਸੀ ਖਰੇ ਉਤਰੇ ਹੈਗੇ। ਤੇ ਬਾਕੀ ਬਾਈ ਚਲਾਏ ਤੋਂ ਉਹ ਤੁਹਾਨੂੰ ਦੱਸ ਦਿਆਂਗੇ ਅਸੀਂ ਕਿਵੇਂ ਹੈ, ਤੇਲ ਤੂਲ ਦਾ ਕਿੰਨਾ ਫਰਕ ਪੈਂਦਾ ਹੈਗਾ, ਰੈਲਾ ਰਹਿੰਦਾ ਟਰੈਕਟਰ ਕਿ ਥੋੜਾ ਜਾਮ ਚੱਲੂਗਾ।
ਬਾਕੀ ਬਾਈ ਆਪਾਂ ਬਾਈ ਨੂੰ ਫੁੱਲ ਔਨ ਗਾਰੰਟੀ ਦਿੱਤੀ ਆ ਵੀ ਪੂਰਾ ਸ਼ੁੱਧ ਕਰਾਹ ਚੱਲਣਾ, ਤੁਹਾਡੇ ਤੇਲ ਦਾ ਵੀ ਪੂਰਾ ਬੱਟਾ ਪਊਗਾ ਕਰਾਹਾ, ਇਹੋ ਜੀ ਕੋਈ ਗੱਲ ਨਹੀਂ। ਬਾਕੀ ਬਾਈ ਜੀ ਤੁਸੀਂ ਵੀ ਵੀਡੀਓ ਦੇਖ ਕੇ ਆਪਾਂ ਤੋਂ ਕਿਸੇ ਵੀ ਕਿੰਨੇ ਵੀ ਵਜਨ ਦਾ, ਕਿਸੇ ਵੀ ਸਾਈਜ਼ ਦਾ ਕਰਾਹਾ ਬਣਾਉਣਾ ਚਾਹੁੰਦੇ ਹੋ ਦੂਰ ਨੇੜਿਓਂ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ ਮਿਸਤਰੀ Labh Singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਈ, ਤੁਸੀਂ ਕਰਾਹਾ ਬੁੱਕ ਕਰਨ ਲਈ ਸਾਨੂੰ ਕਾਲ ਕਰ ਸਕਦੇ ਹੋ ਤੇ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣਾ ਐਡਰੈਸ ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ ਜੀ। ਸਤਿ ਸ੍ਰੀ ਅਕਾਲ।